ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਸੋ ਕਿਸਾਨ ਵੀਰਾਂ ਨਾਲ ਇੱਕ ਜਿਹੜੀ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਆ, ਜਿਵੇਂ ਕਿ ਇਸ ਤੁਹਾਨੂੰ ਪਤਾ ਹੀ ਆ ਕਿ ਆਉਣ ਵਾਲਾ ਸੀਜ਼ਨ ਆਪਾਂ ਹੁਣ ਝੋਨੇ ਦਾ ਜਿਹੜਾ ਆ ਰਿਹਾ ਸੀਜ਼ਨ। ਸੋ ਇਸ ਸਾਲ ਜਿਹੜੇ ਵੀ ਕਿਸਾਨ ਵੀਰਾਂ ਨੇ ਬਾਸਮਤੀ ਲਾਉਣੀ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਲੰਬੇ ਸਮੇਂ ਤੋਂ ਜਿਹੜੀ ਬਾਸਮਤੀ ਦੇ ਵਿੱਚ ਪ੍ਰੋਬਲਮ ਆਉਂਦੀ ਆ, ਮੇਨਲੀ ਜਿਹੜੀ ਫੁੱਟ ਰੋਟ ਦੀ ਪ੍ਰੋਬਲਮ ਆਉਂਦੀ ਆ, ਜਿਹਨੂੰ ਤੁਸੀਂ ਬਕਾਨੇ ਡਿਸੀਜ਼ ਵੀ ਕਹਿੰਦੇ ਹੋ, ਝੰਡਾ ਰੋਗ ਦੀ ਜਿਹੜੀ ਸਮੱਸਿਆ ਮੇਨਲੀ ਹੈ ਨਾ। ਸੋ ਝੰਡਾ ਰੋਗ ਦੀ ਸਮੱਸਿਆ ਦੇ ਲਈ ਇੱਕ ਯੂਨੀਵਰਸਿਟੀ ਨੇ ਪੱਕਾ ਹੱਲ ਆਪਾਂ ਨੂੰ ਦਿੱਤਾ ਸੀਗਾ ਟ੍ਰਾਈਕੋਡਰਮਾ ਸਪੈਰੇਲਮ ਦਾ, ਜਿਹੜੀ ਕਿ ਇਗਨੋਰ ਦੇ ਨਾਮ ਤੋਂ ਆਉਂਦੀ ਹੈ ਦਵਾਈ, ਆਪਣੇ ਆਈਪੀਐਲ ਬਾਇਓਲੋਜੀਕਲਸ ਵੱਲੋਂ ਜਿਹੜੀ ਦਿੱਤੀ ਗਈ ਸੀ ਇਹ। ਸੋ ਜਿਹੜੀ ਇਹ ਸਟ੍ਰੇਨ ਹੈ, ਰਿਕਮੈਂਡਡ ਬਾਏ ਪੀਏਯੂ ਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਆਪਣੀ ਲੁਧਿਆਣੇ ਆ, ਉਹਨਾਂ ਵੱਲੋਂ ਸਿਫਾਰਿਸ਼ ਆ ਇਹ। ਤੇ ਇਹਨੂੰ ਜਿਹੜਾ ਲਾਉਣ ਦਾ ਤਰੀਕਾ ਆ, ਉਹ ਤੁਸੀਂ ਆਪਣੀ ਜਿਹੜੀ ਸੀਡ ਹੈ ਉਹਨੂੰ ਸੋਧ ਸਕਦੇ ਹੋ। ਪੰਦਰਾਂ ਗ੍ਰਾਮ ਜਿਹੜੀ ਹੈ ਕਿਲੋ ਬੀ ਨੂੰ ਇਹ ਲੱਗਣੀ ਆ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਪਨੀਰੀ ਪੱਟ ਕੇ ਆਪਣੀ ਟਰਾਂਸਪਲਾਂਟ ਕਰਨੀ ਆ, ਜਦੋਂ ਖੇਤ ਦੇ ਵਿੱਚ ਲਾਉਣੀ ਆ, ਪੰਦਰਾਂ ਗ੍ਰਾਮ ਜਿਹੜੀ ਪਰ ਲੀਟਰ ਦੀ ਜਿਹੜੀ ਡੋਜ਼ ਹੈ ਇਹਦੀ। ਸੋ ਜਿੰਨਾ ਤੁਹਾਡੀ ਪਨੀਰੀ ਆ, ਉਸ ਦੇ ਹਿਸਾਬ ਨਾਲ ਤੁਸੀਂ ਪਾਣੀ ਜਿਹੜਾ ਲੈਣਾ ਆ, ਉਹ ਪਾਣੀ ਲੈ ਕੇ ਤੇ ਉਹਦੇ ਵਿੱਚ ਪੰਦਰਾਂ ਗ੍ਰਾਮ ਪੰਦਰਾਂ ਗ੍ਰਾਮ ਹੀ ਇਹ ਕਿਲੋ ਸੀਡ ਨੂੰ ਤੇ ਪੰਦਰਾਂ ਗ੍ਰਾਮ ਹੀ ਜਿਹੜੀ ਹੈ ਇਹ ਤੁਸੀਂ ਪਨੀਰੀ ਦੀਆਂ ਜੜ੍ਹਾਂ ਨੇ ਜਿਹੜੀਆਂ, ਉਹ ਇਹਦੇ ਨਾਲ ਸੋਧਣੀਆਂ ਨੇ। ਸੋ ਪਿਛਲੇ ਸਾਲ ਇਹਦੇ ਚੰਗੇ ਨਤੀਜੇ ਦੇਖੇ ਗਏ ਨੇ। ਸੋ ਇਸ ਸਾਲ ਵੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਆਪਦਾ ਸੀਡ ਪਰਚੇਜ਼ ਕਰਨਾ ਆ, ਸੀਡ ਤੁਸੀਂ ਲੈਣਾ ਆ, ਜਿਹਨੇ ਵੀ ਬਾਸਮਤੀ ਲਾਉਣੀ ਆ, ਤਾਂ ਉਹਨੂੰ ਚੰਗੇ ਤਰੀਕੇ ਜਿਹੜਾ ਹੈ ਇਹ ਇਗਨੋਰ ਦਵਾਈ ਦੇ ਨਾਲ ਆ ਜਿਹੜੀ ਉਹਦੀ ਸੋਧ ਕਰੋ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।